Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਤਿੰਨ ਸੌ ਬਾਹਠ ਤੋਂ ਲੈ ਕੇ ਤਿੰਨ ਸੌ ਤਰੇਹਠ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। Waheguru Ji. ਆਸਾ ਮਹੱਲਾ ਤੀਜਾ। ਦੂਜੈ ਭਾਏ ਲੱਗੇ ਦੁਖ ਪਾਇਆ, ਬਿਨ ਸਬਦੈ ਬਿਰਥਾ ਜਨਮ ਗਵਾਇਆ। ਸਤਿਗੁਰ ਸੇਵੈ ਸੋਝੀ ਹੋਏ, ਦੂਜੈ ਭਾਏ ਨ ਲਾਗੈ ਕੋਏ। ਮੂਲ ਲਾਗੇ ਸੇ ਜਨ ਪਰਵਾਣ, ਅਨਦਿਨ ਰਾਮ ਨਾਮ ਜਪ ਹਿਰਦੈ, ਗੁਰ ਸਬਦੀ ਹਰ ਏਕੋ ਜਾਣ। ਰਹਾਉ। ਹਾਂਜੀ ਸੰਗਤ ਜੀ, ਸਤਿਗੁਰ ਕਹਿੰਦੇ ਨੇ ਜਿਹੜੇ ਕਹਿੰਦੇ ਜੀਵ ਪਰਮਾਤਮਾ ਦੇ ਪ੍ਰੇਮ ਨੂੰ ਛੱਡ ਕੇ ਹੋਰ ਦੂਜਿਆਂ ਨਾਲ ਮੋਹ ਪਾਉਂਦੇ ਨੇ, ਉਹ ਫਿਰ ਦੁੱਖ ਪਾਉਂਦੇ ਨੇ। ਕਹਿੰਦੇ ਉਹ ਆਪਣਾ ਜਨਮ ਬਿਰਥਾ ਗਵਾ ਜਾਂਦੇ ਨੇ ਜਿਹੜੇ ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦੇ। ਕਹਿੰਦੇ ਜੋ ਗੁਰੂ ਦੀ ਦੱਸੀ ਹੋਈ ਕਾਰ ਕਰਦੇ ਨੇ, ਵਾਹਿਗੁਰੂ ਦਾ ਨਾਮ ਜਪਦੇ ਨੇ, ਉਹਨਾਂ ਨੂੰ ਫਿਰ ਜੀਵਨ ਦੀ ਅਸਲੀਅਤ ਦਾ ਪਤਾ ਲੱਗ ਜਾਂਦਾ। ਫਿਰ ਉਹ ਦੂਜੇ ਦੇ ਪ੍ਰੇਮ ਵਿੱਚ ਨਹੀਂ ਲੱਗਦੇ। ਜਿਹੜੇ ਜੀਵ ਪਰਮਾਤਮਾ ਦੇ ਚਰਨਾਂ ਨਾਲ ਜੁੜਦੇ ਨੇ, ਜੋ ਸਾਡਾ ਮੂਲ ਹੈ, ਉਹ ਦਰਗਾਹ ਵਿੱਚ ਪਰਵਾਨੇ ਜਾਂਦੇ ਨੇ। ਉਹ ਕਹਿੰਦੇ ਅਨ ਦਿਨ ਰਾਮ ਨਾਮ ਜਪ ਹਿਰਦੇ, ਗੁਰ ਸਬਦੀ ਹਰ ਏਕੋ ਜਾਣ। ਰਹਾਉ। ਪਾਤਸ਼ਾਹ ਕਹਿੰਦੇ ਨੇ ਜੀਵ ਲਈ ਕੀ ਬਣਦਾ, ਹਰ ਵਕਤ ਪਰਮਾਤਮਾ ਦੀ ਸਿਫਤ ਸਲਾਹ ਕਰੋ, ਪਰਮਾਤਮਾ ਨੂੰ ਚੇਤੇ ਵਿੱਚ ਰੱਖੋ, ਗੁਰੂ ਦੇ ਸ਼ਬਦ ਨਾਲ ਜੁੜ ਕੇ ਉਸ ਇੱਕ ਪਰਮਾਤਮਾ ਨੂੰ ਹੀ ਹਰ ਇੱਕ ਜਗ੍ਹਾ ਤੇ ਵਿਆਪਕ ਸਮਝੋ। Waheguru Ji. ਡਾਲੀ ਲਾਗੈ ਨਿਹਫਲ ਜਾਏ, ਅੰਧੀ ਕੰਮੀ ਅੰਧ ਸਜਾਏ। ਕਹਿੰਦੇ ਜੋ ਪਰਮਾਤਮਾ ਰੂਪੀ ਰੁੱਖ ਨੂੰ ਛੱਡ ਕੇ ਉਹਦੀ ਡਾਲੀ ਮਾਇਆ ਨਾਲ ਲੱਗਦੇ ਨੇ, ਉਹ ਆਪਣਾ ਜੀਵਨ ਵਿਅਰਥਾ ਗਵਾ ਜਾਂਦੇ ਨੇ। ਜਿਸ ਤਰ੍ਹਾਂ ਦੇ ਕੋਈ ਕਹਿੰਦਾ ਮਾੜੇ ਕੰਮ ਕਰਦਾ, ਫਿਰ ਉਸ ਤਰ੍ਹਾਂ ਦੇ ਹੀ ਫਿਰ ਉਹ ਮਾੜੇ ਫਲ ਪਾਉਂਦੇ ਹਨ। ਮਨਮੁਖ ਅੰਧਾ ਠੌਰ ਨਾ ਪਾਏ, ਬਿਸਟਾ ਕਾ ਕੀੜਾ ਬਿਸਟਾ ਮਾਹੇ ਪਚਾਏ। ਕਹਿੰਦੇ ਜੋ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਕਹਿੰਦੇ ਫਿਰ ਉਹ ਕੋਈ ਪਰਮਾਤਮਾ ਦੇ ਚਰਨਾਂ ਵਿੱਚ ਟਿਕਾਣਾ ਨਹੀਂ ਪਾ ਸਕਦੇ। ਉਹ ਇਸ ਤਰ੍ਹਾਂ ਜਿਸ ਤਰ੍ਹਾਂ ਕਹਿੰਦੇ ਗੰਦ ਦਾ ਕੀੜਾ ਗੰਦ ਵਿੱਚ ਹੀ ਰਹਿੰਦਾ, ਉਹ ਇਸ ਤਰ੍ਹਾਂ ਮਾਇਆ ਦੇ ਗੰਦ ਵਿੱਚ ਹੀ ਰਹਿੰਦੇ ਨੇ।
ਗੁਰ ਕੀ ਸੇਵਾ ਸਦਾ ਸੁਖ ਪਾਏ, ਸੰਤ ਸੰਗਤ ਮਿਲ ਹਰ ਗੁਣ ਗਾਏ। ਨਾਮੇ ਨਾਮ ਕਰੇ ਵਿਚਾਰ, ਆਪ ਤਰੈ ਕੁਲ ਉਧਰਣ ਹਾਰ। ਦੂਜੇ ਪਾਸੇ ਕਹਿੰਦੇ ਜਿਹੜੇ ਜੀਵ ਗੁਰੂ ਦੀ ਦੱਸੀ ਹੋਈ ਕਾਰ ਪਰਮਾਤਮਾ ਦਾ ਨਾਮ ਜਪਦੇ ਨੇ, ਸਦਾ ਸੁੱਖ ਵਿੱਚ ਰਹਿੰਦੇ ਨੇ। ਉਹ ਸਤ ਸੰਗਤ ਦੇ ਵਿੱਚ ਮਿਲ ਕੇ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦੇ ਨੇ, ਨਾਮ ਜਪਦੇ ਨੇ, ਗੁਣ ਗਾਉਂਦੇ ਨੇ। ਆਪ ਤਾਂ ਕਹਿੰਦੇ ਉਹ ਤਰਦੇ ਹੀ ਨੇ ਇਸ ਭਵਜਲ ਤੋਂ, ਉਹ ਆਪਣੀ ਕੁੱਲ ਨੂੰ ਵੀ ਉਧਾਰ ਲੈਂਦੇ ਨੇ। ਕਹਿੰਦੇ ਗੁਰ ਕੀ ਬਾਣੀ ਨਾਮ ਬਜਾਏ, ਨਾਨਕ ਮਹਿਲ ਸ਼ਬਦ ਘਰ ਪਾਏ। ਗੁਰਮਤਿ ਸਤ ਸਰ ਹਰ ਜਲ ਨਾਇਆ, ਦੁਰਮਤਿ ਮੈਲ ਸਭ ਦੁਰਤ ਗਵਾਇਆ। ਕਹਿੰਦੇ ਜਿਹੜੇ ਜੀਵ ਦੇ ਅੰਦਰ ਹਮੇਸ਼ਾ ਪਰਮਾਤਮਾ ਦੀ ਸਿਫਤ ਸਲਾਹ ਦੇ ਵਾਜੇ ਵੱਜਦੇ ਨੇ, ਫਿਰ ਨਾਨਕ ਜੀ ਕਹਿੰਦੇ ਪਹਿਲਾਂ ਉਹ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਨਿਜ ਘਰ ਵਿੱਚ ਵਸਦੇ ਨੇ, ਫਿਰ ਉਹ ਪਰਮਾਤਮ ਸਰੂਪ ਮਹਿਲ ਵਿੱਚ ਚਲੇ ਜਾਂਦੇ ਨੇ, ਫਿਰ ਉਹਨਾਂ ਦਾ ਟਿਕਾਣਾ ਪਰਮਾਤਮਾ ਦੇ ਚਰਨਾਂ ਵਿੱਚ ਹੋ ਜਾਂਦਾ। ਕਹਿੰਦੇ ਜਿਹੜੇ ਜੀਵ ਗੁਰੂ ਦੀ ਮੱਤ ਤੇ ਚੱਲ ਕੇ ਹਰੀ ਦੇ ਨਾਮ ਰੂਪੀ ਜਲ ਦੇ ਵਿੱਚ ਇਸ਼ਨਾਨ ਕਰਦੇ ਨੇ, ਉਹ ਆਪਣੀ ਮਾੜੀ ਮੱਤ ਤਿਆਗ ਲੈਂਦੇ ਨੇ ਤੇ ਉਹਨਾਂ ਦੇ ਸਾਰੇ ਪਾਪ ਵੀ ਖਤਮ ਹੋ ਜਾਂਦੇ ਨੇ। Waheguru Ji, Waheguru Ji. ਆਸਾ ਮਹੱਲਾ ਤੀਜਾ। ਮਨਮੁਖ ਮਰੈ ਮਰ ਮਰਨ ਵਿਗਾੜੈ, ਦੂਜੈ ਪਾਏ ਆਤਮ ਸੰਘਾਰੈ। ਕਹਿੰਦੇ ਜਿਹੜੇ ਮਨ ਦੇ ਪਿੱਛੇ ਵਾ ਚੱਲਣ ਵਾਲੇ ਜੀਵ ਨੇ, ਕਹਿੰਦੇ ਉਹ ਆਤਮਿਕ ਮੌਤੇ ਮਰ ਕੇ ਆਪਣਾ ਮਰਨ ਵੀ ਵਿਗਾੜ ਲੈਂਦੇ ਨੇ। ਕਹਿੰਦੇ ਉਹ ਕਹਿੰਦੇ ਦੂਜੇ ਪਾਏ ਮਾਇਆ ਦੇ ਪਿਆਰ ਵਿੱਚ ਲੱਗ ਕੇ ਆਪਣਾ ਕਹਿੰਦੇ ਜਿਹੜਾ ਹੈਗਾ ਅੰਤਰ ਆਤਮਾ, ਕਹਿੰਦੇ ਉਹਨੂੰ ਦੁੱਖ ਵਿੱਚ ਰੱਖਦੇ ਨੇ। ਮੇਰਾ ਮੇਰਾ ਕਰ ਕਰ ਵਿਗੂਤਾ, ਆਤਮ ਨਾ ਚੀਨੈ ਭਰਮੈ ਵਿੱਚ ਸੂਤਾ। ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲਾ ਜੀਵ ਹਮੇਸ਼ਾ ਹਉਮੈ ਵਿੱਚ ਰਹਿੰਦਾ, ਉਹ ਹਮੇਸ਼ਾ ਮੈਂ ਮੇਰੀ ਵਿੱਚ ਰਹਿੰਦਾ, ਆਪਣੇ ਅੰਤਰ ਆਤਮੇ ਉਸ ਪਰਮਾਤਮਾ ਦੇ ਨਾਲ ਜਾਣ ਪਛਾਣ ਨਹੀਂ ਪਾਉਂਦਾ, ਹਮੇਸ਼ਾ ਭਰਮ ਦੇ ਵਿੱਚ, ਮਾਇਆ ਦੇ ਨੀਂਦ ਦੇ ਵਿੱਚ ਸੁੱਤਾ ਰਹਿੰਦਾ ਹੈ। ਮਰ ਮੋਇਆ ਸਭ ਦੇ ਮਰ ਜਾਏ, ਉਸਤਤ ਨਿੰਦਾ ਗੁਰ ਸਮ ਜਾਣਾਈ। ਇਸ ਜੁਗ ਮੈਂ ਲਾਹਾ ਹਰ ਜਪੈ ਲੈ ਜਾਏ ਰਹਾਉ।
ਮਰ ਮੋਇਆ ਸਭ ਦੇ ਮਰ ਜਾਏ, ਉਸਤਤ ਨਿੰਦਾ ਗੁਰ ਸਮ ਜਾਣਾਈ। ਇਸ ਜੁਗ ਮੈਂ ਲਾਹਾ ਹਰ ਜਪ ਲੈ ਜਾਏ। ਰਹਾਉ। ਕਹਿੰਦੇ ਜਿਹੜੇ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਆਪਾ ਮਾਰ ਲੈਂਦੇ ਨੇ, ਕਹਿੰਦੇ ਜਦੋਂ ਆਪਾ ਮਰ ਜਾਂਦਾ ਨਾ, ਫਿਰ ਕਹਿੰਦੇ ਉਹ ਅਸਲ ਦੇ ਵਿੱਚ ਜੀ ਜਾਂਦੇ ਨੇ, ਉਹ ਜੀਵਨ ਮੁਕਤ ਹੋ ਜਾਂਦੇ ਨੇ। ਕਹਿੰਦੇ ਉਹ ਕਹਿੰਦੇ ਉਸਤਤ ਹੋਵੇ, ਚਾਹੇ ਕੋਈ ਉਹਨਾਂ ਦੀ ਉਸਤਤ ਕਰੇ, ਚਾਹੇ ਕੋਈ ਨਿੰਦਾ ਕਰੇ, ਉਹ ਉਹਨਾਂ ਨੂੰ ਇੱਕ ਸਮਾਨ ਜਾਣਦੇ ਨੇ। ਜਿਹੜੇ ਇਹ ਗੁਣ ਪ੍ਰਾਪਤ ਕਰ ਲੈਂਦੇ ਨੇ, ਉਹ ਪਰਮਾਤਮਾ ਦਾ ਨਾਂ ਜਪ ਕੇ ਇਸ ਸੰਸਾਰ ਤੋਂ ਲਾਹਾ ਖੱਟ ਕੇ ਜਾਂਦੇ ਨੇ। ਨਾਮ ਵਿਹੂਣ ਗਰਭ ਗਲ ਜਾਏ, ਬਿਰਥਾ ਜਨਮ ਦੂਜੈ ਲੋ ਪਾਏ। ਕਹਿੰਦੇ ਜਿਹੜੇ ਨਾਮ ਤੋਂ ਬਿਨਾਂ ਨੇ ਪਰਮਾਤਮਾ ਦੇ ਤੋਂ, ਉਹ ਕਹਿੰਦੇ ਆਵਾਗਮਨ ਦੇ ਚੱਕਰ ਵਿੱਚ ਰਹਿੰਦੇ ਨੇ, ਜਨਮ ਮਰਨ ਦੇ ਚੱਕਰ 'ਚ ਰਹਿੰਦੇ ਨੇ। ਕਹਿੰਦੇ ਉਹ ਬਿਰਥਾ ਕਰਦੇ ਨੇ ਆਪਣਾ ਜਨਮ, ਉਹਨਾਂ ਦਾ ਜਨਮ ਵਿਅਰਥ ਚਲੇ ਜਾਂਦਾ ਦੂਜੇ ਦੇ ਲੋਭ ਵਿੱਚ, ਪਰਮਾਤਮਾ ਦੇ ਪ੍ਰੇਮ ਨੂੰ ਛੱਡ ਕੇ ਦੂਜੀਆਂ ਚੀਜ਼ਾਂ ਦੇ ਪ੍ਰੇਮ 'ਚ। ਨਾਮ ਬਿਹੂਣੀ ਦੁਖ ਜਲੈ ਸਬਾਈ, ਸਤਿਗੁਰ ਪੂਰੈ ਬੂਝ ਬੁਝਾਈ। ਕਹਿੰਦੇ ਜਿਸ ਜੀਵ ਨੂੰ ਸਤਿਗੁਰ ਕੋਲੋਂ ਇਹ ਸੋਝੀ ਮਿਲ ਜਾਂਦੀ ਆ, ਉਹ ਦੇਖਦੇ ਨੇ ਕਿ ਨਾਮ ਤੋਂ ਬਿਨਾਂ ਸਾਰਾ ਸੰਸਾਰ ਹੀ ਦੁੱਖ ਪਾ ਰਿਹਾ ਹੈ। ਕਹਿੰਦੇ ਮਨ ਚੰਚਲ ਬਹੁ ਚੋਟਾਂ ਖਾਏ, ਏਥੋਂ ਛੁੜਕਿਆ ਠੌਰ ਨ ਪਾਏ। ਕਹਿੰਦੇ ਜਿਸ ਜੀਵ ਦਾ ਮਨ ਚੰਚਲ ਹੁੰਦਾ, ਉਹ ਹਮੇਸ਼ਾ ਵਿਕਾਰਾਂ ਦੀਆਂ ਚੋਟਾਂ ਖਾਂਦਾ। ਇੱਥੋਂ ਕਹਿੰਦੇ ਜਿਹੜਾ ਇਹ ਮਨੁੱਖਾ ਜੀਵਨ ਆ, ਜਦੋਂ ਕਹਿੰਦੇ ਵੀ ਇੱਥੇ ਉਹ ਆਪਣਾ ਜੀਵਨ ਸਫਲ ਨਹੀਂ ਕਰਦਾ, ਤਾਂ ਉਹਨੂੰ ਕਿਤੇ ਹੋਰ ਸ਼ਾਂਤੀ ਲਈ ਟਿਕਾਣਾ ਨਹੀਂ ਮਿਲਦਾ। ਗਰਭ ਜੋਨ ਵਿਸਟਾ ਕਾ ਵਾਸ, ਤਿਤ ਘਰ ਮਨਮੁਖ ਕਰੇ ਨਿਵਾਸ। ਕਹਿੰਦੇ ਜਿਸ ਤਰ੍ਹਾਂ ਵਾਰ-ਵਾਰ ਜਨਮ ਲੈਣਾ ਇਹ ਇੱਕ ਤਰ੍ਹਾਂ ਗੰਧ ਹੈ, ਜਿਸ ਤਰ੍ਹਾਂ ਕਹਿੰਦੇ ਵੀ ਗੰਦ ਵਿੱਚ ਰਹਿਣ ਵਾਲੀ ਚੀਜ਼ ਹੈ, ਜਦੋਂ ਜੀਵ ਦਾ ਵਾਰ-ਵਾਰ ਜਨਮ ਹੁੰਦਾ, ਕਹਿੰਦੇ ਇਸ ਤਰ੍ਹਾਂ ਦਾ ਜਿਹੜਾ ਘਰ ਹੁੰਦਾ ਮਨਮੁਖ ਨੂੰ ਮਿਲਦਾ, ਵੀ ਮਨਮੁਖ ਵਾਰ-ਵਾਰ ਜਨਮ ਮਰਨ ਦੇ ਚੱਕਰ 'ਚ ਪੈਂਦਾ। ਆਪਣੇ ਸਤਿਗੁਰ ਕੋ ਸਦਾ ਬਲ ਜਾਈ, ਗੁਰਮੁਖ ਜੋਤੀ ਜੋਤ ਮਿਲਾਈ। ਕਹਿੰਦੇ ਮੈਂ ਆਪਣੇ ਗੁਰੂ ਤੋਂ ਸਦਾ ਹੀ ਸਦਕੇ ਜਾਂਦਾ। ਕਿਉਂ? ਕਹਿੰਦੇ ਕਿ ਗੁਰੂ ਦੇ ਸਨਮੁਖ ਹੋ ਕੇ ਕਹਿੰਦੇ ਜੀਵ ਦੀ ਜਿਹੜੀ ਆਤਮਾ ਉਹ ਪਰਮਾਤਮਾ ਵਿੱਚ ਮਿਲ ਜਾਂਦੀ ਆ। ਨਿਰਮਲ ਬਾਣੀ ਨਿਜ ਘਰ ਵਾਸਾ, ਨਾਨਕ ਹਉਮੈ ਮਾਰੇ ਸਦਾ ਉਦਾਸਾ।
ਕਹਿੰਦੇ ਗੁਰੂ ਦੀ ਨਿਰਮਲ ਬਾਣੀ ਦੇ ਨਾਲ ਜੀਵ ਦਾ ਆਪਣੇ ਨਿੱਜ ਦੇ ਘਰ ਵਿੱਚ ਵਾਸਾ ਹੋ ਜਾਂਦਾ, ਉਹਦਾ ਚੰਚਲ ਮਨ ਟਿਕ ਜਾਂਦਾ, ਫਿਰ ਉਹ ਹਉਮੈ ਨੂੰ ਮਾਰ ਲੈਂਦੇ ਨੇ ਤੇ ਦੁਨੀਆ ਵੱਲੋਂ ਨਿਰਲੇਪ ਹੋ ਜਾਂਦੇ ਨੇ। ਦੁਨੀਆ ਵਿੱਚ ਰਹਿੰਦੇ ਨੇ, ਪਰ ਜਿਸ ਤਰ੍ਹਾਂ ਕਮਲ ਨਿਰਲੇਪ ਆ ਚਿੱਕੜ ਤੋਂ, ਇਸ ਤਰ੍ਹਾਂ ਹੀ ਫਿਰ ਦੁਨੀਆ ਦੇ ਵਿਕਾਰਾਂ ਤੋਂ ਨਿਰਲੇਪ ਹੋ ਕੇ ਜ਼ਿੰਦਗੀ ਜੀਂਦੇ ਨੇ। ਆਸਾ ਮਹੱਲਾ ਤੀਜਾ। ਲਾਲੇ ਆਪਣੀ ਜਾਤ ਗਵਾਈ, ਤਨ ਮਨ ਅਰਪੇ ਸਤਿਗੁਰ ਸਰਣਾਈ। ਹਿਰਦੈ ਨਾਮ ਵੱਡੀ ਵਡਿਆਈ, ਸਦਾ ਪ੍ਰੀਤਮ ਪ੍ਰਭ ਹੋਏ ਸਖਾਈ। ਜਿਹੜਾ ਜੀਵ ਕਹਿੰਦੇ ਗੁਰੂ ਦੇ ਘਰ ਦਾ ਗੁਲਾਮ ਬਣ ਗਿਆ, ਉਹ ਕਹਿੰਦੇ ਫਿਰ ਆਪਣੀ ਪਹਿਚਾਣ ਛੱਡ ਦਿੰਦਾ, ਫਿਰ ਉਹ ਗੁਰੂ ਦਾ ਹੋ ਕੇ ਰਹਿ ਜਾਂਦਾ। ਕਹਿੰਦੇ ਉਹ ਆਪਣਾ ਤਨ ਮਨ ਸਭ ਕੁਛ ਗੁਰੂ ਦੀ ਸ਼ਰਨ ਵਿੱਚ ਲੈ ਆਉਂਦਾ। ਕਹਿੰਦੇ ਕਹਿੰਦੇ ਜਿਸ ਜੀਵ ਦੇ ਹਿਰਦੇ ਵਿੱਚ ਉਸ ਪਰਮਾਤਮਾ ਦਾ ਨਾਮ ਹੈ, ਉਹਨੂੰ ਵੱਡੀ ਵਡਿਆਈ ਮਿਲਦੀ ਆ। ਪਰਮਾਤਮਾ ਹਰ ਵਕਤ ਕਹਿੰਦੇ ਉਸ ਜੀਵ ਦਾ ਸਖਾ ਸਹਾਈ ਬਣਦਾ। ਸੋ ਲਾਲਾ ਜੀਵਤ ਮਰੈ, ਸੋਗ ਹਰਖ ਦੋਇ ਸਮ ਕਰ ਜਾਣੈ, ਗੁਰ ਪ੍ਰਸਾਦੀ ਸ਼ਬਦ ਉਧਰੈ। ਉਹ ਕਹਿੰਦੇ ਸੇਵਕ ਜਿਹਨੇ ਆਪਾ ਗੁਰੂ ਦੇ ਹਵਾਲੇ ਕਰ ਦਿੱਤਾ, ਗੁਰੂ ਦਾ ਗੁਲਾਮ ਬਣ ਗਿਆ, ਮਤਲਬ ਦੁੱਖ ਵਾਲਾ ਗੁਲਾਮ ਨਹੀਂ, ਖੁਸ਼ੀ ਵਾਲਾ ਗੁਲਾਮ। ਕਹਿੰਦੇ ਉਹ ਸੁੱਖ ਨੂੰ ਤੇ ਦੁੱਖ ਨੂੰ ਇੱਕੋ ਸਮਾਨ ਜਾਣਦਾ ਤੇ ਗੁਰੂ ਦੀ ਕਿਰਪਾ ਦੇ ਨਾਲ ਸ਼ਬਦ ਦੇ ਨਾਲ ਲੱਗ ਕੇ ਉਹ ਆਪਣਾ ਜੀਵਨ ਸਫਲ ਕਰ ਲੈਂਦਾ। ਰਹਾਉ। ਕਰਨੀ ਕਾਰ ਧੁਰੋਂ ਫਰਮਾਈ, ਬਿਨ ਸਬਦੇ ਕੋ ਥਾਏ ਨ ਪਾਈ। ਕਹਿੰਦੇ ਇਹ ਪਰਮਾਤਮਾ ਦੀ ਧੁਰੋਂ ਦਿੱਤੀ ਹੋਈ ਕਾਰ ਹੈ ਜੀਵ ਲਈ ਕਿ ਗੁਰੂ ਦੇ ਸ਼ਬਦ ਤੋਂ ਬਿਨਾਂ ਕੋਈ ਜੀਵ ਪਰਮਾਤਮਾ ਦੇ ਚਰਨਾਂ ਦਾ ਟਿਕਾਣਾ ਨਹੀਂ ਪਾ ਸਕਦਾ। ਕਰਨੀ ਕੀਰਤ ਨਾਮ ਵਸਾਈ, ਆਪੇ ਦੇਵੈ ਢਿੱਲ ਨ ਪਾਈ। ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਆਪ ਕਹਿੰਦੇ ਆਪਣੇ ਨਾਮ ਦੀ ਦਾਤ ਦਿੰਦਾ ਤੇ ਨਾਮ ਦੀ ਦਾਤ ਦੇਣ ਲੱਗਿਆਂ ਢਿੱਲ ਨਹੀਂ ਪਾਉ ਮਤਲਬ ਢਿੱਲ ਨਹੀਂ ਕਰਦਾ ਬਿਲਕੁਲ ਵੀ, ਉਹ ਜੀਵ ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਕਰਦਾ, ਉਹਦੀ ਇਹ ਕਾਰ ਬਣ ਜਾਂਦੀ ਆ, ਉਹ ਨਾਮ ਨੂੰ ਹਿਰਦੇ ਵਿੱਚ ਵਸਾਉਂਦਾ। ਮਨਮੁਖ ਭਰਮ ਭੁੱਲੇ ਸੰਸਾਰ, ਬਿਨ ਰਾਸੀ ਕੂੜਾ ਕਰੇ ਵਾਪਾਰ। ਕਹਿੰਦੇ ਦੂਜੇ ਪਾਸੇ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਕਹਿੰਦੇ ਇਸ ਸੰਸਾਰ ਦੇ ਵਿੱਚ ਭਰਮ ਵਿੱਚ ਨੇ ਕਿ ਸ਼ਾਇਦ ਮਾਇਆ ਰਹਿਣ ਵਾਲੀ ਆ, ਉਹਨਾਂ ਨੂੰ ਇਹ ਭਰਮ ਆ। ਕਹਿੰਦੇ ਉਹਨਾਂ ਦਾ ਵਪਾਰ ਝੂਠ ਦਾ ਹੈ, ਜਿਵੇਂ ਕੋਈ ਕਹਿੰਦੇ ਬਿਨਾਂ ਰਾਸ਼ੀ ਤੋਂ ਪਖੰਡ ਦਾ ਵਪਾਰ ਕਰੇ, ਝੂਠਾ ਵਪਾਰ ਕਰੇ, ਇਸ ਤਰ੍ਹਾਂ ਮਨਮੁਖਾਂ ਦਾ ਵਪਾਰ ਆ ਇਸ ਜੀਵਨ 'ਚ।
ਵਿਣ ਰਾਸੀ ਵਖਰ ਪੱਲੇ ਨਾ ਪਾਏ, ਮਨਮੁਖ ਭੁੱਲਾ ਜਨਮ ਗਵਾਏ। ਕਹਿੰਦੇ ਹੁਣ ਜਿਹਦੇ ਕੋਲ ਰਾਸ਼ੀ ਨਹੀਂ ਹੈਗੀ ਉਹ ਕਿਹੜੀ ਚੀਜ਼ ਖਰੀਦ ਲੂਗਾ? ਕਹਿੰਦੇ ਇਸ ਤਰ੍ਹਾਂ ਮਨਮੁਖ ਇਹ ਜਿਹੜਾ ਜਨਮ ਆ ਪਰਮਾਤਮਾ ਦੇ ਨਾਮ ਦੀ ਰਾਸ਼ੀ ਇਕੱਠੀ ਕਰਨ ਤੋਂ ਬਿਨਾਂ ਬਿਰਥਾ ਗਵਾ ਲੈਂਦਾ ਹੈ। ਸਤਿਗੁਰ ਸੇਵੇ ਸੋ ਲਾਲਾ ਹੋਏ, ਊਤਮ ਜਾਤੀ ਊਤਮ ਸੋਏ। ਕਹਿੰਦੇ ਜਿਹੜਾ ਜੀਵ ਸਤਿਗੁਰ ਦੀ ਸ਼ਰਨ ਆਉਂਦਾ ਉਹ ਸਤਿਗੁਰ ਦਾ ਸੇਵਕ ਬਣ ਜਾਂਦਾ, ਉਹਦੀ ਜਾਤ ਵੀ ਉੱਤਮ ਹੋ ਜਾਂਦੀ ਆ, ਉਹਦੀ ਉੱਚੀ ਵਡਿਆਈ ਹੋ ਜਾਂਦੀ ਆ। ਗੁਰ ਪੌੜੀ ਸਬਦੂ ਉੱਚਾ ਹੋਏ, ਨਾਨਕ ਨਾਮ ਵਡਾਈ ਹੋਏ। ਉਹ ਸੇਵਕ ਜੋ ਗੁਰੂ ਦੀ ਸ਼ਰਨ ਆਉਂਦਾ, ਫਿਰ ਗੁਰੂ ਦੁਆਰਾ ਉਸ ਨੂੰ ਸਿਮਰਨ ਦੀ ਪੌੜੀ ਦਿੱਤੀ ਜਾਂਦੀ ਆ, ਉਸ ਪੌੜੀ ਦੇ ਨਾਲ ਉਹ ਸਭ ਤੋਂ ਉੱਚਾ ਹੁੰਦਾ। ਨਾਨਕ ਜੀ ਕਹਿੰਦੇ ਨੇ ਨਾਮ ਉਹਦੇ ਹਿਰਦੇ 'ਚ ਵਸ ਜਾਂਦਾ, ਫਿਰ ਉਹਦੀ ਵਡਿਆਈ ਬਹੁਤ ਉੱਚੀ ਹੋ ਜਾਂਦੀ ਆ। ਆਸਾ ਮਹੱਲਾ ਤੀਜਾ। ਮਨਮੁਖ ਝੂਠੋ ਝੂਠ ਕਮਾਵੈ, ਖਸਮੇ ਕਾ ਮਹਿਲ ਕਦੇ ਨ ਪਾਵੈ। ਦੂਜੈ ਲੱਗੀ ਭਰਮ ਭੁਲਾਵੈ, ਮਮਤਾ ਬਾਧਾ ਆਵੈ ਜਾਵੈ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੇ ਮਨਮੁਖ ਨੇ ਉਹ ਝੂਠ ਦਾ ਵਪਾਰ ਕਰਦੇ ਨੇ, ਇਸ ਤਰ੍ਹਾਂ ਉਹ ਪਰਮਾਤਮਾ ਦੇ ਚਰਨਾਂ 'ਚ ਕਦੇ ਟਿਕਾਣਾ ਨਹੀਂ ਪਾ ਸਕਦੇ। ਉਹ ਦੂਜੇ ਦੇ ਪਿਆਰ ਦੇ ਵਿੱਚ ਇਹ ਆਪਣਾ ਜੀਵਨ ਭੁਲੇਖੇ ਵਿੱਚ ਕੱਢਦੇ ਨੇ। ਮੋਹ, ਮਾਇਆ, ਵਿਕਾਰ ਇਹਨਾਂ ਦੇ ਵਿੱਚ ਕਹਿੰਦੇ ਜਕੜੇ ਹੋਣ ਕਰਕੇ ਆਵਾਗਮਨ 'ਚੋਂ ਪਏ ਰਹਿੰਦੇ ਨੇ। ਦੁਹਾਗਣੀ ਕਾਮਨ ਦੇਖ ਸਿਗਾਰ, ਪੁੱਤਰ ਕਲੱਤਰ ਧਨ ਮਾਇਆ ਚਿਤ ਲਾਏ, ਝੂਠ ਮੋਹ ਪਾਖੰਡ ਵਿਕਾਰ ਰਹਾਉ। ਦੁਹਾਗਣੀ ਕਹਿੰਦੇ ਵੀ ਜਿਹਦੇ ਭਾਗ ਚੰਗੇ ਨਹੀਂ, ਜੋ ਪਰਮਾਤਮਾ ਤੋਂ ਟੁੱਟੀ ਹੋਈ ਜੀਵ ਇਸਤਰੀ ਆ, ਕਹਿੰਦੇ ਉਹਦਾ ਸ਼ਿੰਗਾਰ ਦੇਖੋ, ਉਹਦਾ ਕਹਿੰਦੇ ਚਿੱਤ ਪੁੱਤਰ, ਇਸਤਰੀ, ਧਨ, ਮਾਇਆ ਇਹਦੇ ਵਿੱਚ ਹੀ ਹੈ। ਝੂਠਾ ਮੋਹ, ਪਖੰਡ, ਵਿਕਾਰ ਉਹਦਾ ਇਸ ਇਹਨਾਂ ਚੀਜ਼ਾਂ ਦਾ ਸ਼ਿੰਗਾਰ ਕੀਤਾ ਹੋਇਆ ਕਹਿੰਦੇ। ਦੂਜੇ ਪਾਸੇ ਕਹਿੰਦੇ ਨੇ ਸਦਾ ਸੁਹਾਗਣ ਜੋ ਪ੍ਰਭ ਪਾਵੈ, ਗੁਰ ਸਬਦੀ ਸੀਗਾਰ ਬਣਾਵੈ। ਜੋ ਕਹਿੰਦੇ ਵੱਡੇ ਭਾਗਾਂ ਵਾਲੀ ਜੀਵ ਇਸਤਰੀ ਆ, ਉਹ ਗੁਰੂ ਦੇ ਸ਼ਬਦ ਦਾ ਸ਼ਿੰਗਾਰ ਬਣਾਉਂਦੀ ਆ। ਫਿਰ ਕਹਿੰਦੇ ਉਹ ਪਰਮਾਤਮਾ ਨੂੰ ਜਿਹੜੀ ਜੀਵ ਇਸਤਰੀ ਭਾ ਜਾਂਦੀ ਆ, ਉਹੀ ਸੁਹਾਗਣ ਹੈ। ਸੇਜ ਸੁਖਾਲੀ ਅਨਦਿਨ ਹਰ ਰਾਵੈ, ਮਿਲ ਪ੍ਰੀਤਮ ਸਦਾ ਸੁਖ ਪਾਵੈ। ਕਿਉਂਕਿ ਉਹ ਪਰਮਾਤਮਾ ਦਾ ਨਾਮ ਜਪਦੀ ਆ, ਇਸ ਤਰ੍ਹਾਂ ਉਹਦੇ ਹਿਰਦੇ ਰੂਪੀ ਸੇਜ ਸੁੱਖਾਂ ਵਾਲੀ ਬਣ ਜਾਂਦੀ ਆ, ਕਿਉਂਕਿ ਉੱਥੇ ਉਹ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੀ ਆ। ਉਹ ਆਪਣੇ ਪ੍ਰੀਤਮ ਪਿਆਰੇ ਪਰਮੇਸ਼ਰ ਨੂੰ ਮਿਲ ਕੇ ਸਦਾ ਸੁੱਖ ਪਾਉਂਦੀ ਆ।
ਸਾ ਸੁਹਾਗਣ ਸਾਚੀ ਜਿਸ ਸਾਚ ਪਿਆਰ, ਆਪਣਾ ਪਿਰ ਰਾਖੈ ਸਦਾ ਉਰ ਧਾਰ। ਕਹਿੰਦੇ ਉਹੀ ਜੀਵ ਇਸਤਰੀ ਸੱਚੀ ਸੁਹਾਗਣ ਆ ਜਿਸ ਦਾ ਉਹ ਸੱਚੇ ਪਰਮਾਤਮਾ ਨਾਲ ਪਿਆਰ ਆ, ਉਹ ਪਰਮਾਤਮਾ ਦੇ ਨਾਮ ਨੂੰ ਸਦਾ ਆਪਣੇ ਹਿਰਦੇ ਵਿੱਚ ਪਰੋ ਕੇ ਰੱਖਦੀ ਆ। ਨੇੜੈ ਵੇਖੈ ਸਦਾ ਹਦੂਰ, ਮੇਰਾ ਪ੍ਰਭ ਸਰਬ ਰਿਹਾ ਭਰਪੂਰ। ਜਿਹੜੀ ਵੱਡੇ ਭਾਗਾਂ ਵਾਲੀ ਸੁਹਾਗਣ ਜੀਵ ਇਸਤਰੀ ਆ, ਉਹ ਪਰਮਾਤਮਾ ਨੂੰ ਸਦਾ ਅੰਗ ਸੰਗ ਜਾਣਦੀ ਆ, ਜਾਣਦੀ ਆ ਕਿ ਪਰਮਾਤਮਾ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਆਗੈ ਜਾਤ ਰੂਪ ਨਾ ਜਾਏ, ਤੇਹਾ ਹੋਵੈ ਜੇਹ ਕਰਮ ਕਮਾਏ। ਸਭ ਦੇ ਊਚੋ ਊਚਾ ਹੋਏ, ਨਾਨਕ ਸਾਚ ਸਮਾਵੈ ਸੋਏ। ਕਹਿੰਦੇ ਅੱਗੇ ਜੀਵ ਦੇ ਨਾਲ ਨਾ ਕੋਈ ਜਾਤ ਜਾਂਦੀ ਆ, ਨਾ ਕੋਈ ਸੁੰਦਰ ਰੂਪ ਜਾਂਦਾ। ਨਾਲ ਕੀ ਜਾਂਦਾ? ਜਿਹੋ ਜਿਹੇ ਉਹਨੇ ਕਰਮ ਕਮਾਏ ਹੁੰਦੇ ਨੇ, ਉਹਦੇ ਸੰਸਕਾਰ ਨਾਲ ਜਾਂਦੇ ਨੇ। ਜਿਹੜਾ ਜੀਵ ਗੁਰੂ ਦੇ ਸ਼ਬਦ ਨਾਲ ਜੁੜਦਾ, ਉਹਦੀ ਵਡਿਆਈ ਉੱਚੀ ਹੁੰਦੀ ਆ, ਉਹ ਸਭ ਤੋਂ ਉੱਚੇ ਜੀਵਨ ਵਾਲਾ ਹੋ ਜਾਂਦਾ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਨੇ ਉਹ ਸੱਚੇ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਸੱਚਾ ਬਣ ਕੇ। ਆਸਾ ਮਹੱਲਾ ਤੀਜਾ। ਭਗਤ ਰਤਾ ਜਨ ਸਹਿਜ ਸੁਪਾਏ, ਗੁਰ ਕੈ ਭੈ ਸਾਚੈ ਸਾਚ ਸਮਾਏ। ਬਿਨ ਗੁਰ ਪੂਰੇ ਭਗਤ ਨ ਹੋਏ, ਮਨਮੁਖ ਰੁੰਨੇ ਆਪਣੀ ਪਤ ਖੋਏ। ਕਹਿੰਦੇ ਜਿਹੜੇ ਪਰਮਾਤਮਾ ਦੇ ਭਗਤੀ ਦੇ ਵਿੱਚ ਲੱਗੇ ਨੇ, ਪ੍ਰੇਮ ਰੰਗ ਵਿੱਚ ਰੰਗੇ ਨੇ, ਉਹ ਕਹਿੰਦੇ ਗੁਰੂ ਦੇ ਡਰ ਅਦਬ ਵਿੱਚ ਰਹਿ ਕੇ ਸੱਚੇ ਦੇ ਨਾਮ ਦੇ ਵਿੱਚ ਸਮਾਈ ਹੋ ਜਾਂਦੀ ਆ ਉਹਨਾਂ ਦੀ। ਕਹਿੰਦੇ ਪੂਰੇ ਗੁਰੂ ਤੋਂ ਬਿਨਾਂ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ, ਪੂਰੇ ਗੁਰੂ ਦੀ ਸ਼ਰਨ ਆਏ ਤੋਂ ਬਿਨਾਂ। ਜਿਹੜੇ ਮਨ ਦੇ ਪਿੱਛੇ ਚੱਲਦੇ ਨੇ, ਉਹ ਕਹਿੰਦੇ ਦੁੱਖ ਪਾਉਂਦੇ ਨੇ ਤੇ ਆਪਣੀ ਇੱਜ਼ਤ ਗਵਾ ਲੈਂਦੇ ਨੇ। ਮੇਰੇ ਮਨ ਹਰ ਜਪ ਸਦਾ ਧਿਆਏ, ਸਦਾ ਆਨੰਦ ਹੋਵੈ ਦਿਨ ਰਾਤੀ, ਜੋ ਇੱਛੈ ਸੋਈ ਫਲ ਪਾਏ। ਰਹਾਉ। ਕਹਿੰਦੇ ਹੇ ਮੇਰੇ ਮਨ, ਸਦਾ ਉਸ ਪਰਮਾਤਮਾ ਦਾ ਨਾਮ ਜਪ। ਫਿਰ ਕੀ ਹੁੰਦਾ? ਕਹਿੰਦੇ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਤੈਨੂੰ ਦਿਨ ਰਾਤ ਦਾ ਆਨੰਦ ਬਣ ਜਾਏਗਾ ਤੇ ਤੂੰ ਸਾਰੇ ਉਹੀ ਫਲ ਪਾ ਲੇਗਾ ਜਿਹਦੀ ਤੂੰ ਇੱਛਾ ਕਰਦਾ ਹੈ।
ਗੁਰ ਪੂਰੈ ਤੇ ਪੂਰਾ ਪਾਏ, ਹਿਰਦੇ ਸ਼ਬਦ ਸਚ ਨਾਮ ਵਸਾਏ। ਅੰਤਰ ਨਿਰਮਲ ਅੰਮ੍ਰਿਤ ਸਰ ਨਾਏ, ਸਦਾ ਸੂਚੇ ਸਾਚ ਸਮਾਏ। ਕਹਿੰਦੇ ਪੂਰੇ ਗੁਰੂ ਦੀ ਸ਼ਰਨ ਆਇਆਂ ਹੀ ਉਸ ਪੂਰੇ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ। ਜਿਹੜੇ ਜੀਵ ਗੁਰੂ ਦੀ ਸ਼ਰਨ ਆਉਂਦੇ ਨੇ, ਪਰਮਾਤਮਾ ਦੇ ਨਾਲ ਮਿਲਾਪ ਹੁੰਦਾ, ਉਹਨਾਂ ਦੇ ਹਿਰਦੇ ਵਿੱਚ ਸੱਚਾ ਸ਼ਬਦ ਵਸ ਜਾਂਦਾ, ਸੱਚਾ ਨਾਮ ਵਸ ਜਾਂਦਾ। ਉਹ ਕਹਿੰਦੇ ਅੰਤਰ ਆਤਮੇ ਅੰਮ੍ਰਿਤ ਰੂਪੀ ਨਾਮ ਜਲ ਦੇ ਵਿੱਚ ਇਸ਼ਨਾਨ ਕਰਦੇ ਨੇ ਤੇ ਉਹਨਾਂ ਦੇ ਹਿਰਦੇ ਪਵਿੱਤਰ ਹੋ ਜਾਂਦੇ ਨੇ। ਫਿਰ ਉਹ ਉਸ ਪਰਮਾਤਮਾ ਜੋ ਸੱਚਾ ਹੈ, ਜਿਹਦੇ ਵਿੱਚ ਸੱਚਾ ਹੀ ਸਮਾ ਸਕਦਾ, ਫਿਰ ਉਹਨਾਂ ਦੀ ਸੱਚੇ ਬਣ ਕੇ ਸੱਚੇ 'ਚ ਸਮਾਈ ਹੋ ਜਾਂਦੀ ਆ। ਹਰ ਪ੍ਰਭ ਵੇਖੈ ਸਦਾ ਹਜੂਰ, ਗੁਰ ਪ੍ਰਸਾਦ ਰਿਹਾ ਭਰਪੂਰ। ਫਿਰ ਜਿਹੜੇ ਜੀਵ ਸੱਚੇ 'ਚ ਸਮਾ ਜਾਂਦੇ ਨੇ, ਉਹ ਪਰਮਾਤਮਾ ਨੂੰ ਹਰ ਇੱਕ ਜਗ੍ਹਾ ਤੇ ਵਿਆਪਕ ਦੇਖਦੇ ਨੇ। ਗੁਰੂ ਦੀ ਕਿਰਪਾ ਨਾਲ ਦੇਖਦੇ ਨੇ ਕਿ ਪਰਮਾਤਮਾ ਹਰ ਇੱਕ ਜਗ੍ਹਾ ਤੇ ਹੈ। ਜਹਾਂ ਜਾਊਂ ਤਹ ਵੇਖਾਂ ਸੋਏ, ਗੁਰ ਬਿਨ ਦਾਤਾ ਅਵਰ ਨ ਕੋਏ। ਕਹਿੰਦੇ ਜਿੱਥੇ ਵੀ ਮੈਂ ਜਾਨਾ, ਮੈਂ ਉੱਥੇ ਹੀ ਦੇਖਦਾ ਪਰਮਾਤਮਾ ਹਰ ਇੱਕ ਜਗ੍ਹਾ ਤੇ ਹੈ। ਪਰ ਕਹਿੰਦੇ ਇਹ ਦ੍ਰਿਸ਼ਟੀ ਕਿਹਦੇ ਤੋਂ ਮਿਲਦੀ ਆ? ਗੁਰ ਬਿਨ ਦਾਤਾ ਅਵਰ ਨ ਕੋਏ। ਕਹਿੰਦੇ ਜਿਹੜੀ ਇਹ ਦ੍ਰਿਸ਼ਟੀ ਹੈ, ਜਿਹੜੀ ਪਰਮਾਤਮਾ ਨੂੰ ਹਰ ਇੱਕ ਜਗ੍ਹਾ ਤੇ ਵਿਆਪਕ ਦਿਖਦੀ ਆ, ਇਹ ਕਹਿੰਦੇ ਦਾਤ ਗੁਰੂ ਵੱਲੋਂ ਮਿਲਦੀ ਆ। ਗੁਰੂ ਤੋਂ ਬਿਨਾਂ ਇਹ ਦਾਤ ਕਿਸੇ ਕੋਲੋਂ ਨਹੀਂ ਮਿਲਦੀ। ਗੁਰ ਸਾਗਰ ਪੂਰਾ ਭੰਡਾਰ, ਊਤਮ ਰਤਨ ਜਵਾਹਰ ਅਪਾਰ। ਕਹਿੰਦੇ ਗੁਰੂ ਗੁਣਾਂ ਦਾ ਰਤਨ ਜਵਾਹਰ ਗੁਣ ਕਹਿੰਦੇ ਨੇ, ਪਰਮਾਤਮਾ ਦੇ ਗੁਣ, ਪਰਮਾਤਮਾ ਦੇ ਦਿੱਤੇ ਹੋਏ ਗੁਣ ਗੁਰੂ ਕੋਲ ਅਮੋ ਅਮੁੱਕ ਨੇ। ਗੁਰੂ ਕੋਲ ਬਹੁਤ ਵੱਡੇ ਭੰਡਾਰ ਭਰੇ ਨੇ ਪਰਮਾਤਮਾ ਦੇ ਗੁਣਾਂ ਦੇ। ਉਹ ਪਰਮਾਤਮਾ ਦੇ ਨਾਮ ਦੀ ਕਮਾਈ ਕਰਕੇ ਗੁਰੂ ਨੇ ਪਰਮਾਤਮਾ ਤੋਂ ਪ੍ਰਾਪਤ ਹੋਏ ਨੇ। ਫਿਰ ਕਹਿੰਦੇ ਇਹ ਦਾਤਾਂ ਫਿਰ ਗੁਰੂ ਦੇ ਸਕਦਾ ਆਪਣੇ ਸੇਵਕਾਂ ਨੂੰ। ਗੁਰ ਪ੍ਰਸਾਦੀ ਦੇਵਨਹਾਰ, ਨਾਨਕ ਬਖਸ਼ੇ ਬਖਸ਼ਣਹਾਰ। ਫਿਰ ਕਹਿੰਦੇ ਇਹ ਗੁਰੂ ਵਾਲੀਆਂ ਦਾਤਾਂ ਪਰਮਾਤਮਾ ਗੁਰੂ ਦੀ ਕਿਰਪਾ ਦੇ ਨਾਲ ਜੀਵ ਨੂੰ ਦਿੰਦਾ ਹੈ। ਨਾਨਕ ਬਖਸ਼ੇ ਬਖਸ਼ਣਹਾਰ। ਨਾਨਕ ਜੀ ਕਹਿੰਦੇ ਨੇ ਉਹ ਪਰਮਾਤਮਾ ਜਿਸ ਜੀਵ ਨੂੰ ਬਖਸ਼ਦਾ ਹੈ, ਉਹਨੂੰ ਇਹ ਗੁਣਾਂ ਦੇ ਖਜ਼ਾਨੇ ਗੁਰੂ ਦੀ ਕਿਰਪਾ ਤੇ ਆਧਾਰ ਤੇ ਦਿੰਦਾ ਹੈ।
ਬਹੁਤ ਵੱਡੀ ਵਡਿਆਈ ਹੈ ਗੁਰੂ ਦੀ ਸ਼ਰਨ ਆਉਣ ਦੀ। ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਦਾ ਮਿਲਾਪ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਮੇਰੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।